ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤਾਂ ਬਈ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕੀਤੀ ਹੈਗੀ, ਆਪਣੇ ਪਿੰਡ ਫੂਲ ਤੋਂ ਰਿਕਾਰਡ ਕੀਤੀ ਹੈ, ਜਿੱਥੇ ਬਾਈ ਕੋਲੇ ਇੱਕ ਚੰਗੀ ਨਸਲ ਦਾ ਕੱਟਾ ਵਿਕਾਊ ਹੈਗਾ। ਤੁਹਾਨੂੰ ਕੱਟੇ ਦੀ ਜਾਣਕਾਰੀ ਆਪਾਂ ਬਾਈ ਕੋਲੋਂ ਦਵਾਵਾਂਗੇ। ਤੁਹਾਨੂੰ ਪਹਿਲਾਂ ਇੱਕ ਬੇਨਤੀ ਕਰ ਦਿਆਂਗੇ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਈ ਜੀ ਵੀਡੀਓ ਬਣਾਉਣ ਲਈ ਸਾਡਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਲਿਓ। ਤੇ ਆਪਾਂ ਹੁਣ ਤੁਹਾਨੂੰ ਕੱਟੇ ਦੀ ਜਾਣਕਾਰੀ ਬਾਈ ਕੋਲੋਂ ਦਵਾਉਂਦੇ ਆਂਗੇ ਤੇ ਕਰਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ?
ਨਾਮ ਹਰਪ੍ਰੀਤ ਜੀ।
ਬਾਈ ਘਰ ਬਾਰ ਸੈੱਟ ਆ ਜੀ?
ਹਾਂਜੀ ਹਾਂਜੀ, ਵਧੀਆ।
ਰੱਬ ਮਿਹਰ ਕਰੇ ਜਿਹੜੇ ਵੀ ਵੀਡੀਓ ਦੇਖਾਂ ਵਧੀਆ ਹੋਵੇ।
ਤੇ ਪਿੰਡ ਫੂਲ, ਪਿੰਡ ਫੂਲ ਆ ਬਾਈ ਜੀ ਆਪਣਾ।
ਪਿੰਡ ਬਾਈ ਜੀ? ਤੇ ਘਰ ਕਿੱਥੇ ਰਹਿ ਗਿਆ ਬਾਈ ਆਪਣਾ?
ਘਰ ਆਪਣਾ ਆਹ ਫਿਰਨੀ ਤੇ ਆ ਗਿਆ ਜੀ, ਇੱਧਰ ਪਾਲੂ ਵਾਲੇ ਅੱਡੇ ਦੇ ਨੇੜੇ।
ਪਾਲੂ ਵਾਲੇ ਅੱਡੇ ਨੇੜੇ ਫਿਰਨੀ ਦੇ ਆਪਣਾ ਬਾਈ ਦਾ ਘਰ ਆ ਗਿਆ ਗਾ।
ਹਾਂਜੀ ਹਾਂਜੀ।
ਤੇ ਬਾਈ ਜੀ ਕਿੰਨੀ ਉਮਰ ਆ ਕੱਟੇ ਦੀ?
ਇਹ ਡੂਢ ਸਾਲ ਦਾ ਬਾਈ ਜੀ।
ਡੂਢ ਸਾਲ ਦਾ ਕੱਟਾ।
ਹਾਂਜੀ।
ਬਾਕੀ ਮੱਥਾ ਮੁੱਥਾ ਦੇਖ ਸਕਦੇ ਹੋ ਬਾਈ ਜੀ, ਗਿੱਠ ਤੋਂ ਮੱਥਾ ਚੌੜਾ ਹੈਗਾ, ਥੋੜਾ ਜਿਹਾ ਕਰਨ ਵਾਲਾ ਡਰਦਾ ਹੈਗਾ।
ਸੀਲ ਸੂਲ ਤਾਂ ਪੂਰਾ ਉੱਥੋਂ ਹੀ ਡਰਦਾ ਬਾਈ, ਸੀਲ ਸੂਲ ਪੂਰਾ।
ਸੀਲ ਸੂਲ ਪੂਰਾ ਕੈਮਰੇ ਡਰਦਾ ਕਰਦਾ ਹੈਗਾ ਹਨਾ।
ਹਾਂ ਕਿਆ
ਬਾਕੀ ਸਿੰਗੀ ਸੁੰਗੀ ਤੁਸੀਂ ਚੈੱਕ ਕਰ ਸਕਦੇ। ਬਾਈ ਕਿਹੜੇ ਸੀਮਨ ਦਾ ਆ ਗਿਆ ਇਹ?
ਇਹ ਬਾਈ ਬਾਹੂਬਲੀ ਦਾ ਹੈਗਾ।
ਬਾਹੂਬਲੀ ਸੀਮਨ ਦਾ ਆ ਗਿਆ, ਠੀਕ ਆ।
ਹਾਂਜੀ।
ਤੇ ਮਾਂ ਇਹਦਾ ਰਿਕਾਰਡ ਬਾਈ ਜੀ?
ਮਾਂ ਹੈਗਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਜੀ।
ਚੌਦਾਂ ਲੀਟਰ ਦਾ ਰਿਕਾਰਡ ਹੈਗਾ ਮਾਂ ਦਾ।
ਹਾਂ।
ਉਹ ਚੰਗੇ ਆ, ਕੱਦ ਕਾਠ ਵੀ ਚੰਗਾ ਆ ਗਿਆ, ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਘਰ ਦਾ ਹੀ ਬੱਚਾ ਆਪਣੇ?
ਹਾਂਜੀ ਹਾਂਜੀ, ਆ ਇਹਦੀ ਮਾਂ ਵੀ ਹੈਗੀ ਆਪਣੇ ਕੋਲੇ ਜੀ।
ਆ ਇਹਦੀ ਮਾਂ ਗਈ ਬਾਈ, ਤੁਸੀਂ ਦੇਖ ਸਕਦੇ ਹੋ ਬਾਕੀ, ਠੀਕ ਆ।
ਇਹ ਦੁਬਾਰੇ ਵੀ ਅਮ, ਸੀਮਾ ਨਾਲ ਰਿਪੀਟ ਹੋਇਆ ਵਾ ਇਹਦੇ ਜੀ। ਐਮ ਉਨੱਤੀ, ਐਮ ਉਨੱਤੀ ਦਾ ਭਰਾ ਬਾਈ ਹੁਣ ਇਹਦੇ।
ਬਾਹੂਬਲੀ ਹੁਣ ਇਹ ਐਵੇਂ ਨੱਤੀ ਆ ਭਰਾ ਵਾ, ਠੀਕ ਆ ਬਾਈ।
ਹਾਂਜੀ।
ਤੋਰ ਕੇ ਨਹੀਂ ਵੀ ਮਾੜਾ ਇੱਧਰ ਨੂੰ ਬਾਹਰ ਨੂੰ ਕੱਢ ਬਾਈ। ਸਾਊ ਸੀਲ ਪੂਰਾ ਹੋਊਗਾ, ਮਾਰਨ ਮੂਰਨ ਵਾਲਾ ਕੋਈ ਚੱਕਰ ਤਾਂ ਨਹੀਂ ਹੋਣਾ?
ਨਹੀਂ ਨਹੀਂ ਜੀ, ਪੂਰਾ ਪੂਰਾ, ਭਾਵੇਂ ਨੀ ਕੋਈ ਜਵਾਕ ਖੋਲੀ ਫਿਰੇ।
ਠੀਕ ਆ ਬਾਈ। ਬਾਕੀ ਕੱਦ ਕਾਠ ਤੁਸੀਂ ਕੈਮਰੇ ਕਰਕੇ ਥੋੜਾ ਜਿਹਾ ਕਰਦਾ ਕਰਮ ਵਾਲਾ, ਡਰਦਾ ਹੀ ਆ ਬਾਈ ਜੀ, ਮਾਰਨ ਮੂਰਨ ਦਾ ਨਹੀਂ ਪੈਂਦਾ।
ਇਹ ਤਾਂ ਵੀਡੀਓ ਤੱਕ ਤਰ। ਹਾਂਜੀ। ਨਾ ਨਾ ਨਾ।
ਆ ਦੇਖੋ ਬਾਈ ਜੀ, ਬਾਕੀ ਤੁਸੀਂ ਦੇਖ ਸਕਦੇ ਹੋ ਕੱਟਾ ਪੂਰਾ ਜਾਨ ਚ ਆ ਚੁੱਕਿਆ, ਠੀਕ ਆ ਬਾਈ ਜੀ। ਜੇ ਬਾਈ ਤਲਿਆਰੇ ਦੀ ਔਲ ਮੰਨਦਾ ਸੰਗਲ ਫੜਦਾ, ਜੇ ਤਲਿਆਰੇ ਦੀ ਔਲ ਮੰਨਦਾ ਸੰਗਲ ਫੜਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਤੇ ਛੱਡ ਦੇ। ਦੇਖੋ ਤਲਿਆਰੇ ਦੀ ਔਲੀ ਮੰਨਦਾ ਕਰਦਾ ਸੀ ਬਾਈ ਜੀ, ਹੁਣ ਜੇ ਬਾਈ ਨੇ ਸੰਗਲ ਫੜ ਲਿਆ ਕੱਟਾ ਟੇਕ ਕੇ ਖੜ ਗਿਆ ਗਾ, ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ ਬਾਈ ਕੱਟਾ ਊਂ ਪੂਰਾ ਜਾਨ ਚ ਆ ਚੁੱਕਿਆ ਬਾਈ। ਚੰਗੀ ਫੀਡ ਨਾਲ ਪਾਲਿਆ ਆਪਣਾ, ਠੀਕ ਆ।
ਹਾਂਜੀ ਹਾਂਜੀ।
ਬਾਕੀ ਬਾਈ ਇਹ ਚੰਗੀ ਫੀਡ ਨਾਲ ਪਾਲਿਆ ਵਾਗਾ, ਠੀਕ ਆ। ਬਾਕੀ ਦੀ ਕੱਟਾ ਦੇਖ ਸਕਦੇ ਹੋਗੇ, ਠੀਕ ਆ ਬਾਈ। ਬੰਨ ਲਾ ਕੋਈ ਨਾ ਬਾਈ, ਬੰਨ ਲਾ ਬੰਨ ਲਾ। ਬਾਕੀ ਤੁਸੀਂ ਮੱਥਾ ਮੁੱਥਾ ਦੇਖ ਸਕਦੇ ਹੋ ਕਰਮ ਵਾਲੇ ਦਾ, ਠੀਕ ਆ ਬਾਈ ਜੀ। ਤੇ ਬਾਕੀ ਤੁਸੀਂ ਟੈਸਟੀ ਦਾ ਸਾਈਜ਼ ਦਿਖਾ ਦੇ, ਟੈਸਟੀ ਦਾ ਸਾਈਜ਼ ਚੈੱਕ ਕਰ ਸਕਦੇ ਹੋਗੇ। ਬਾਕੀ ਮੱਥਾ ਮੁੱਥਾ ਤੁਸੀਂ ਦੇਖ ਸਕਦੇ ਹੋ ਬਾਈ, ਮਾੜੀ ਬੰਨ ਕੇ ਨਾ ਮੱਥਾ ਮਣੀ ਮਾੜਾ ਗਿੱਠ ਨਾ ਕਰੀ।
ਟੇਢੇ ਲੋ, ਟੇਢੇ ਲੋ, ਟੇਢੇ ਲੋਟ ਕਰਦਾ ਕੇ ਬਾਈ। ਇਹ ਲੋ, ਦੇਖ ਬਾਈ, ਗਿੱਠ ਤੋਂ ਮੱਥਾ ਚੌੜਾ ਗਾ, ਠੀਕ ਆ। ਪੂਰਾ ਜਾਂਚ ਤੇ ਪੂਰਾ ਸ਼ੌਕੀਨ ਕੱਟਾ ਗਾ ਤੇ ਚੰਗੀ ਨਸਲ ਦਾ ਕੱਟਾ ਗਾ। ਤੇ ਮੁੱਲ ਵਾੜੀ ਕਿਵੇਂ ਕਰਦੇ ਹੈਗੇ?
ਮੁੱਲ ਵਾਲੀ ਆਪਣਾ ਪੰਜਾਹ ਹਜ਼ਾਰ ਰੁਪਇਆ ਕਰਦੇ ਆ ਜੀ।
ਪੰਜਾਹ ਹਜ਼ਾਰ ਰੁਪਏ ਕਰ ਜਾਇਜ਼ ਆ ਮੁੱਲ ਬਾਈ, ਪੰਜਾਹ ਹਜ਼ਾਰ ਰੁਪਏ ਕਰਦਾ ਗਾ।
ਹਾਂਜੀ, ਜਾਇਜ਼ ਜੀ।
ਬਾਕੀ ਜਿਹੜਾ ਕਿਸੇ ਵੀਰ ਨੂੰ ਚਾਹਣਾ ਹੋਇਆ ਤੇ ਬਾਈ ਮੁੱਲ ਵਾੜੀ ਦੀ ਮੋਬਾਈਲ ਨੰਬਰ ਬੋਲਦੇ ਆਪਣਾ।
ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਸੌ ਉਨਾਹਠ ਜੀ ਪੰਤਾਲੀ ਤਿੰਨ ਸੌ ਚਾਰ ਜੀ।
ਚੁਰਾਨਵੇਂ ਛੇ ਸੌ ਉਨਾਹਠ ਜੀ।
ਹਾਂਜੀ, ਪੰਤਾਲੀ ਤਿੰਨ ਸੌ ਚਾਰ ਜੀ।
ਪੰਤਾਲੀ ਤਿੰਨ ਸੌ ਚਾਰ। ਬਾਕੀ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਾਂਗੇ, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਕੱਟਾ ਖਰੀਦਣ ਲਈ ਬਾਈ ਨਾਲ ਕਰ ਲਿਓ ਸੰਪਰਕ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।